Sanjha Tv ਤੇ ਪ੍ਰੋਗਰਾਮ Dillan Di Saanjh ਦੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਦੀਪ ਸਿੰਘ ਵੱਲੋਂ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ ਚ ਸਵਾਗਤ। ਬੜੀ ਅਹਿਮ ਗੱਲਬਾਤ ਪੰਜਾਬੀ ਮਾਂ ਬੋਲੀ ਦੇ ਸਬੰਧ ਦੇ ਵਿੱਚ, ਬਹੁਤ ਹੀ ਸਤਿਕਾਰਯੋਗ ਸ਼ਖਸੀਅਤ, ਬਹੁਤ ਲੰਮਾ ਸਮਾਂ ਲੁਧਿਆਣਾ ਦੇ ਵਿੱਚ ਡਿਸਟ੍ਰਿਕਟ ਅਟਾਰਨੀ ਰਹੇ, ਐਡਵੋਕੇਟ ਨਾਵਲਿਸਟ ਮਿੱਤਰ ਸੈਨ ਮੀਤ ਜੀ। ਪਿਛਲੇ ਦਿਨੀ ਜਦੋਂ ਇੱਥੇ ਕਨਵੈਨਸ਼ਨ ਦੇ ਵਿੱਚ ਪੰਜਾਬੀ ਭਾਸ਼ਾ ਪਸਾਰ ਭਾਈਚਾਰੇ ਵੱਲੋਂ ਉਹਨਾਂ ਨੂੰ ਸੱਦਾ ਦਿੱਤਾ ਗਿਆ ਸੀ, ਖਾਸ ਕਰਕੇ ਇੱਥੇ ਪਹੁੰਚਣ ਤੋਂ ਬਾਅਦ ਉਹਨਾਂ ਨੂੰ ਇਹ ਹੁੰਦਾ ਕਿ ਜਾਂਦਿਆਂ ਹੀ ਸਰਗਰਮ ਹੋ ਜਾਂਦੇ ਆ। ਕਿਹੋ ਜਿਹੀਆਂ ਸਰਗਰਮੀਆਂ ਹੁਣ ਚੱਲ ਰਹੀਆਂ ਨੇ, ਕਿੱਥੇ ਤੱਕ ਪਹੁੰਚੇ ਆ, ਆਓ ਮਾਰਦੇ ਹਾਂ ਹਾਕ ਐਡਵੋਕੇਟ ਮਿੱਤਰ ਸੈਨ ਮੀਤ ਜੀ ਨੂੰ।
ਸਤਿ ਸ੍ਰੀ ਅਕਾਲ ਸਾਰੇ ਦਰਸ਼ਕਾਂ ਨੂੰ।
ਮੀਤ ਸਾਹਿਬ, ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਹੈ ਜੀ Sanjha Tv ਦੇ ਪ੍ਰੋਗਰਾਮ Dillan Di Saanjh ਦੇ ਵਿੱਚ। ਤੁਹਾਡੀਆਂ ਮੈਂ ਰੋਜ਼ ਪੋਸਟਾਂ ਪੜ੍ਹ ਰਿਹਾ, ਰੋਜ਼ ਡਿਵੈਲਪਮੈਂਟ ਹੋ ਰਹੀ ਹੈ। ਹੁਣ ਰਿਟਾਇਰਮੈਂਟ ਤੋਂ ਬਾਅਦ ਮਾੜਾ ਮੋਟਾ ਕਈ ਵਾਰੀ ਤਾਂ ਹੁੰਦਾ ਵੀ ਘਰੇ ਹੁਣ ਪੋਤੇ ਪੋਤੀਆਂ ਦੋਹਤੇ ਦੋਹਤਰੀਆਂ ਨਾਲ ਜਾ ਕੇ ਖੇਡਣਾ ਹੁੰਦਾ ਹੈ। ਤੁਸੀਂ ਜਾ ਕੇ ਸਕੂਲਾਂ 'ਚ ਮਾਸਟਰਾਂ ਨਾਲ ਖੇਡਣ ਲੱਗ ਪਏ। ਕੀ ਸਥਿਤੀ ਹੈ ਇਸ ਵੇਲੇ, ਜਿਹੜਾ ਕਹਿੰਦੇ ਆ ਕਿ ਸਕੂਲਾਂ 'ਚ ਜੁਰਮਾਨੇ ਹੋ ਰਹੇ ਨੇ, ਬੱਚਿਆਂ ਨੂੰ ਸਕੂਲ ਦੇ ਵਿੱਚ ਪੰਜਾਬੀ ਨਹੀਂ ਪੜ੍ਹਾਈ ਜਾਂਦੀ, ਪ੍ਰੈਕਟੀਕਲਟੀ ਦੇ ਵਿੱਚ ਅਸਲ ਮਾਇਨਿਆਂ ਦੇ ਵਿੱਚ ਸਥਿਤੀ ਕਿਹੋ ਜਿਹੀ ਹੈ ਜੀ?
ਆਪਾਂ ਦੋ ਹਜ਼ਾਰ ਅਠਾਰਾਂ ਚ ਜਦੋਂ ਕਨਵੈਨਸ਼ਨਾਂ ਤੁਸੀਂ ਕੀਤੀਆਂ ਸੀ ਸਮਾਗਮ ਭਾਸ਼ਾ ਸੰਬੰਧੀ ਉਹਦੇ ਵਿੱਚ ਆਪਾਂ ਇਹ ਗੱਲ ਰੱਖੀ ਸੀ ਵੀ ਪੰਜਾਬ ਦੇ ਸਕੂਲਾਂ ਦੇ ਵਿੱਚ ਪੜ੍ਹਾਈ ਹੈ ਜਿਹੜੀ ਉਹ ਪੰਜਾਬੀ ਦੇ ਵਿੱਚ ਬਿਲਕੁਲ ਨਹੀਂ ਪੜ੍ਹਾਈ ਜਾਂਦੀ, ਖਾਸ ਕਰ ਜਿਹੜੇ ਪ੍ਰਾਈਵੇਟ ਸਕੂਲ ਹੈ, ਨਿੱਜੀ ਅਦਾਰਿਆਂ ਕੋਲੇ, ਕਾਰਪੋਰੇਟ ਘਰਾਣਿਆਂ ਦੇ, ਅਧੀਨ ਚੱਲਦੇ ਆ, ਉਹਨਾਂ ਵਿੱਚ ਤਾਂ ਪੰਜਾਬੀ ਪੜ੍ਹਨ ਤੇ ਪਾਬੰਦੀ ਲੱਗੀ ਹੈ।
ਜੀ,
ਜੇ ਕਦੇ ਕੋਈ ਬੱਚਾ ਇੱਕ ਅੱਧਾ ਅੱਖਰ ਵੀ ਬੋਲਦੇ ਪੰਜਾਬੀ ਦਾ, ਤਾਂ ਉਸ ਨੂੰ ਜੁਰਮਾਨੇ ਤੱਕ, ਫੱਟੀਆਂ ਗਲਾਂ 'ਚ ਪਾ ਕੇ ਸਜ਼ਾਵਾਂ ਦਿੱਤੀਆਂ ਜਾਂਦੀਆਂ। ਇਹ ਗੱਲ ਪ੍ਰਚਲਿਤ ਸੀ ਔਰ ਗੱਲ ਸੀ ਵੀ। ਇੱਧਰ ਆ ਕੇ ਆਪਾਂ ਇਹ ਗੱਲ ਰੱਖੀ ਤੇ ਆਪਾਂ ਮੁੱਦਾ ਇਹ ਬਣਾਇਆ, ਜਿਹੜੇ ਹੋਰ ਦੋ ਤਿੰਨ ਫੈਸਲੇ ਕੀਤੇ ਸੀ ਵੀ ਪੰਜਾਬ ਵਿੱਚ ਪੰਜਾਬੀ ਦੀ ਸਥਿਤੀ ਨੂੰ ਕਿਵੇਂ ਸੁਧਾਰਿਆ ਜਾਵੇ।
ਜੀ।
ਉਹਨਾਂ ਵਿੱਚੋਂ ਇੱਕ ਇਹ ਵੀ ਸੀ ਵੀ ਸਕੂਲਾਂ ਦੇ ਵਿੱਚ ਜਿਨ੍ਹਾਂ ਦੇ ਵਿੱਚ ਵੀ ਪੰਜਾਬੀ ਨਹੀਂ ਪੜ੍ਹਾਈ ਜਾਂਦੀ, ਉਹਨੂੰ ਪੜ੍ਹਾਈ ਨੂੰ ਚਾਲੂ ਕਰਵਾਇਆ ਜਾਵੇ। ਉਹਦੇ ਲਈ ਆਪਣੇ ਕੋਲੇ ਦੋ ਹਜ਼ਾਰ ਅੱਠ ਦਾ ਪੰਜਾਬ ਸਰਕਾਰ ਦਾ ਇੱਕ ਕਾਨੂੰਨ ਬਣਾਇਆ ਹੋਇਆ ਸੀਗਾ, ਜਿਹੜਾ ਹੈਗਾ the Learning of Punjabi and Other Languages Act। ਉਹਦੀਆਂ ਵਿਵਸਥਾਵਾਂ ਆ ਕੇ ਅਸੀਂ ਇੱਧਰ ਉੱਨੀ ਤੋਂ ਹੀ ਉਹ ਤੇਜ਼ੀ ਨਾਲ ਲਾਗੂ ਕਰਵਾਈਆਂ ਤੇ ਇੱਕੀ ਦੇ ਵਿੱਚ ਪੰਜਾਬ ਸਰਕਾਰ ਨੇ ਅੰਤਮ ਤੌਰ ਤੇ ਜਿਹੜੇ ਕੇਂਦਰੀ ਸਰਕਾਰ ਦੇ ਸਿੱਖਿਆ ਬੋਰਡ ਹੈ, ਉਹਨਾਂ ਨੂੰ ਹਦਾਇਤਾਂ ਕਰਤੀਆਂ ਸੀ ਵੀ ਤੁਸੀਂ ਹਰ ਹਾਲ ਦੇ ਵਿੱਚ ਇਹ ਕਾਨੂੰਨ ਲਾਗੂ ਕਰੋ ਤੇ ਆਪਣੇ ਆਪਣੇ ਸਕੂਲਾਂ ਦੇ ਵਿੱਚ ਪਹਿਲੀ ਤੋਂ ਦਸਵੀਂ ਤੱਕ ਜਿਹੜੀ ਪੰਜਾਬੀ ਆ ਉਹਦੀ ਪੜ੍ਹਾਈ ਸ਼ੁਰੂ ਕਰੋ। ਉਹ ਕੁਝ ਸਕੂਲਾਂ ਨੇ ਕੀਤਾ, ਕੁਝ ਨੇ ਨਹੀਂ ਕੀਤਾ। ਆਪਾਂ ਫੇਰ ਐਕਟਿਵ ਰਹੇ, ਸਾਰੇ ਸਕੂਲਾਂ ਦੀਆਂ ਜਿਹੜੀਆਂ ਨਿਗਾਹ ਸੀ ਉਹਦੇ ਤੇ ਰੱਖਦੇ ਰਹੇ। ਉਹਨਾਂ ਸਕੂਲਾਂ ਨੂੰ ਆਪਾਂ ਈਮੇਲ ਰਾਹੀਂ ਜਾਂ ਸੰਪਰਕ ਕਰਕੇ ਨਿੱਜੀ ਤੌਰ ਤੇ ਦੱਸਿਆ ਵੀ ਇਹ ਹੁਣ ਤੁਹਾਨੂੰ ਕਾਨੂੰਨ ਲਾਗੂ ਕਰਨਾ ਪਊ ਤੇ ਪਹਿਲੀ ਤੋਂ ਦਸਵੀਂ ਤੱਕ ਜਿਹੜੀ ਪੜ੍ਹਾਈ ਹੈ ਇਹ ਲਾਜ਼ਮੀ ਪੰਜਾਬੀ ਦੀ ਕਰਾਉਣੀ ਪਊ।
ਜੀ।
ਕਈਆਂ ਤੇ ਸਾਨੂੰ ਫੇਰ ਵੀ ਅਸੀਂ ਤਾਂ ਤਸੱਲੀ ਸੀ, ਅਸੀਂ ਜਿੰਨੇ ਕੁ ਵੀ ਸਕੂਲ ਦੇਖੇ, ਅੰਮ੍ਰਿਤਸਰ ਦੇਖੇ, ਜਲੰਧਰ ਦੇਖੇ, ਲੁਧਿਆਣੇ ਦੇਖੇ, ਜਿਹੜੇ ਵੱਡੇ ਸ਼ਹਿਰ ਹੈ ਜਿੱਥੇ ਬਹੁਤ ਸਾਰੀ ਤਾਦਾਦ ਦੇ ਵਿੱਚ ਪ੍ਰਾਈਵੇਟ ਸਕੂਲ ਆ, ਉੱਥੇ ਲੱਗੇ ਸੀ ਪੰਜਾਬੀ ਪੜ੍ਹਾਉਣ, ਕਿਉਂਕਿ ਪ੍ਰਾਈਵੇਟ ਅਦਾਰੇ ਹੈ, ਵਪਾਰਕ ਅਦਾਰੇ ਹੈ, ਇਹਨਾਂ ਨੂੰ ਪਤਾ ਵੀ ਜੇ ਨਾ ਅਸੀਂ ਪੜ੍ਹਾਈ ਤਾਂ ਸਾਡੇ ਮਗਰ ਇੱਕ ਸੰਸਥਾ ਕੰਮ ਕਰ ਰਹੀ ਹੈ ਤੇ ਸਾਡੇ ਸਕੂਲਾਂ ਦੇ ਵਿੱਚ ਦਸਵੀਂ ਪਾਸ ਦੇ ਬੱਚਿਆਂ ਨੂੰ ਸਰਟੀਫਿਕੇਟ ਨਹੀਂ ਮਿਲਣੇ ਤਾਂ ਸਾਡੇ ਸਕੂਲ ਬੰਦ ਹੋ ਜਾਣਗੇ।
ਜੀ
ਇਹਨਾਂ ਨੇ ਲਾਗੂ ਕਰਤੀ ਸੀ, ਪਰ ਫਿਰ ਵੀ ਬਹੁਤ ਸਾਰੇ ਸਾਡੇ ਜਿਹੜੇ ਮਿੱਤਰ ਪਿਆਰੇ ਆ ਪੰਜਾਬੀ ਵਾਲੇ, ਬਿਨਾਂ ਸੂਚਨਾ ਪ੍ਰਾਪਤ ਕਰੇ ਇਹ ਕਹਿ ਰਹੇ ਸੀ ਵੀ ਨਹੀਂ, ਤੁਸੀਂ ਗਲਤ ਕਹਿੰਦੇ ਹੋ, ਇੱਥੇ ਨਹੀਂ ਹਲੇ ਪੰਜਾਬੀ ਪੜ੍ਹਾਈ ਜਾਂਦੀ। ਤਾਂ ਇਹ ਇੱਕ ਕਿਸਮ ਦੀ ਜਾਇਜ਼ਾ ਲੈਣ ਲਈ ਆਪਾਂ ਇਹ ਆ ਕੇ ਇੱਧਰੋਂ ਜਦੋਂ ਦੋ ਹਜ਼ਾਰ ਹੁਣ ਅਗਸਤ ਦੇ ਵਿੱਚ ਚੌਵੀ ਦੇ ਵਿੱਚ ਆਪਾਂ ਆਏ ਸੀ, ਦੁਬਾਰਾ ਵਿਚਾਰ ਵਟਾਂਦਰਾ ਕੀਤਾ, ਤਾਂ ਇਹ ਫੈਸਲਾ ਆਪਾਂ ਕੀਤਾ ਸੀਗਾ ਵੀ ਇਹ ਸਕੂਲਾਂ ਦੇ ਵਿੱਚ ਮੁਹਿੰਮ ਹੈ ਜਿਹੜੀ ਇਹ ਲਾਗੂ ਕਰੀ ਜਾਵੇ।
ਜੀ ਜੀ ਜੀ।
ਇਹਦੇ ਕਈ ਪੜਾਅ ਨੇ, ਉਦੇਸ਼ ਨੇ ਇਸ ਮੁਹਿੰਮ ਨੂੰ ਸ਼ੁਰੂ ਕਰਨ ਦੇ। ਪਹਿਲਾਂ ਤਾਂ ਇਹੀ ਹੈ ਵੀ ਆਪਾਂ ਜ਼ਮੀਨੀ ਪੱਧਰ ਤੇ ਦੇਖੀਏ ਵੀ ਕੀ ਵਾਕਈ ਜਿਹੜੇ ਨਿੱਜੀ ਸਕੂਲ ਨੇ, ਖਾਸ ਕਰ ਵੱਡੇ ਵੱਡੇ ਘਰਾਣਿਆਂ ਦੇ ਚਾਲੂ ਸਕੂਲ ਨੇ, ਕੀ ਉਹਨਾਂ ਵਿੱਚ ਪੰਜਾਬੀ ਪੜ੍ਹਾਈ ਜਾਣ ਲੱਗ ਪਈ ਹੈ।
ਜੇ ਲੱਗ ਪਈ ਹੈ ਤਾਂ ਕੀ ਊੜਾ ਆੜੇ ਤੱਕ ਹੀ ਸੀਮਤ ਹੈ ਜਾਂ ਵਧੀਆ ਪੜ੍ਹਾਈ ਜਾਣ ਲੱਗ ਪਈ ਹੈ? ਫਿਰ ਦੂਜਾ ਇਹ ਸੀ ਵੀ ਕੀ ਇਕੱਲਾ ਊੜਾ ਆੜਾ ਜਾਂ ਪੰਜਾਬੀ ਹੀ ਪੜ੍ਹਾਈ ਜਾਂਦੀ ਹੈ, ਸੱਭਿਆਚਾਰਕ ਸਰਗਰਮੀਆਂ, ਕੋਈ ਗਿੱਧਾ ਨੇ, ਕੋਈ ਉਹ 'ਚ ਕ੍ਰੀਏਟਿਵ ਰਾਈਟਿੰਗ ਹੈ, ਜਿਵੇਂ ਕਹਾਣੀ ਲਿਖਣਾ ਹੈ, ਕਵਿਤਾ ਲਿਖਣਾ ਹੈ, ਕਵਿਤਾ ਉਚਾਰਨਾ ਹੈ, ਉਹ ਵੀ ਹੁੰਦਾ ਜਾਂ ਇਕੱਲੀ ਪੜ੍ਹਾਈ ਕਰਕੇ ਜਾਬਤਾ ਪੂਰਾ ਕੀਤਾ ਜਾਂਦਾ ਹੈ, ਇਹ ਵੀ ਆਪਾਂ ਦੇਖਣਾ ਸੀ। ਔਰ ਫਿਰ ਇਹ ਦੇਖਣਾ ਸੀ ਵੀ ਜਿਹੜੇ ਸਰਕਾਰੀ ਸਕੂਲ ਹੈ ਉਹਨਾਂ ਵਿੱਚ ਪੰਜਾਬੀ ਦੀ ਕੀ ਸਥਿਤੀ ਹੈ, ਜਿਹੜੇ ਨਿੱਜੀ ਸਕੂਲ ਨੇ, ਕਾਰਪੋਰੇਟ ਘਰਾਣਿਆਂ ਨੂੰ, ਨਿੱਜੀ ਸਕੂਲਾਂ ਨੂੰ ਦੋ ਹਿੱਸਿਆਂ 'ਚ ਵੰਡ ਲਈ ਆਪਾਂ। ਇੱਕ ਨਿੱਜੀ ਉਹ ਸਕੂਲ ਹੈ ਜਿਹੜੇ ਸਧਾਰਨ ਵਿਅਕਤੀ ਆਪਣੇ ਪਿੰਡਾਂ ਦੇ ਵਿੱਚ ਚਲਾਉਂਦੇ ਆ ਆਪਣੇ ਸਾਧਨਾਂ ਰਾਹੀਂ, ਇੱਕ ਉਹ ਨੇ ਜਿਹੜੇ ਵੱਡੇ ਵੱਡੇ ਮਲਟੀਨੈਸ਼ਨਲ ਕੰਪਨੀਆਂ ਚਲਾਉਂਦੀਆਂ। ਤਾਂ ਇਹਨਾਂ ਦੇ ਵਿੱਚ ਸਾਰਿਆਂ ਦੇ ਵਿੱਚ ਜਾ ਕੇ ਆਪਣਾ ਇੱਕ ਉਦੇਸ਼ ਸੀਗਾ ਵੀ ਇਹਦੇ ਬਾਰੇ ਦੇਖਿਆ ਜਾਵੇ ਵੀ ਜ਼ਮੀਨੀ ਪੱਧਰ ਤੇ ਪੰਜਾਬੀ ਦੀ ਸਥਿਤੀ ਕੀ ਹੈ। ਦੂਜਾ ਇਹ ਸੀ ਆਪਣਾ ਉਦੇਸ਼ ਵੀ ਜਿਹੜੇ ਵੀ ਸਕੂਲਾਂ ਦੇ ਵਿੱਚ ਪੰਜਾਬੀ ਦੀ ਪੜ੍ਹਾਈ ਵੱਲ ਪੂਰਾ ਧਿਆਨ ਦਿੱਤਾ ਜਾਂਦਾ ਹੈ, ਬੱਚਿਆਂ 'ਚ ਸਾਹਿਤ ਸਿਰਜਣ ਦੇ ਮੁਕਾਬਲੇ ਕਰਾਏ ਜਾਂਦੇ ਆ, ਉਹਨਾਂ ਨੂੰ ਪ੍ਰੇਰਿਆ ਜਾਂਦਾ ਹੈ, ਵਧੀਆ ਉਚਾਰਨ ਲਈ ਪ੍ਰੇਰਿਆ ਜਾਂਦਾ ਹੈ ਜਾਂ ਸੁੰਦਰ ਲਿਖਾਈ ਵੱਲ ਧਿਆਨ ਦਿੱਤਾ ਜਾਂਦਾ ਪੰਜਾਬੀ ਵੱਲ, ਤੇ ਸੱਭਿਆਚਾਰਕ ਸਰਗਰਮੀਆਂ, ਲੋਕ ਗੀਤ, ਕਵੀਸ਼ਰੀਆਂ, ਜਿਹੜਾ ਸਾਡਾ ਸੱਭਿਆਚਾਰ ਹੈ ਕੀ ਉਹ ਪ੍ਰਫੁੱਲਤ ਹੋ ਰਿਹਾ ਜਾਂ ਨਹੀਂ, ਇਹ ਆਪਣਾ ਇਹ ਸੀਗਾ। ਤੇ ਜਿਹੜੇ ਬੱਚੇ, ਜਿਹੜੇ ਸਕੂਲ ਇਹ ਕਾਰਵਾਈਆਂ ਪੂਰੇ ਜ਼ੋਰ ਸ਼ੋਰ ਨਾਲ ਕਰ ਰਹੇ ਹੈ, ਉਹਨਾਂ ਸਕੂਲਾਂ ਦੇ ਅਧਿਆਪਕਾਂ ਨੂੰ, ਉਹਨਾਂ ਸਕੂਲਾਂ ਦੇ ਪ੍ਰਿੰਸੀਪਲ ਸਾਹਿਬਾਨ ਨੂੰ ਔਰ ਬੱਚਿਆਂ ਨੂੰ ਪੁਰਸਕਾਰ ਦੇ ਕੇ ਉਤਸ਼ਾਹਤ ਕਰਨਾ, ਇਹ ਆਪਾਂ ਇੱਕ ਲਹਿਰ ਸੋਚੀ ਸੀ ਤੇ ਉਹ ਅਸੀਂ ਆ ਕੇ ਲਾਗੂ ਕੀਤੀ ਹੈ।
ਜੀ
ਸਕੂਲਾਂ ਦੇ ਵਿੱਚ ਅਸੀਂ ਜਾ ਰਹੇ ਹਾਂ, ਅਸੀਂ ਸਕੂਲਾਂ ਨੂੰ ਕਹਿੰਦੇ ਹਾਂ ਵੀ ਛੇ ਬੱਚੇ, ਘੱਟੋ ਘੱਟ ਛੇ, ਵੱਧ ਵੀ ਹੋ ਸਕਦੇ ਹੈ, ਤੁਸੀਂ ਉਹ ਚੁਣੋ। ਉਹਦੇ ਵਿੱਚੋਂ ਦੋ ਵਰਗ ਆਪਾਂ ਕਰਤੇ ਆ ਵੀ ਇੱਕ ਅੱਠਵੀਂ ਤੱਕ ਦੇ ਮਿਡਲ ਸਟੈਂਡਰਡ ਦੇ ਬੱਚੇ ਤੇ ਇੱਕ ਹਾਈ ਕਲਾਸਾਂ ਦੇ ਬੱਚੇ, ਉਹ ਜਿਹੜੇ ਵੀ ਇਹ ਪੰਜਾਬੀ ਲਈ ਵਧੀਆ ਕੰਮ ਕਰਦੇ ਆ ਉਹਨਾਂ ਨੂੰ ਆਪਾਂ ਪੁਰਸਕਾਰ ਦਿੰਨੇ ਆ।
ਜੀ
ਉਹਦੇ ਵਿੱਚ ਹੁਣ ਬੈਗ ਐਡ ਕੀਤਾ ਸਰਦਾਰ ਕਿਰਪਾਲ ਸਿੰਘ ਗਰਚਾ ਜੀ ਨੇ, ਤੁਹਾਡੇ ਆਪਣੇ ਕਾਰਕੁਨ ਹੈ ਇਹਨੇ ਕੈਨੇਡਾ ਕਾਈ ਦੇ, ਉਹਨਾਂ ਨੇ ਇੱਕ ਬੈਗ ਦੀ ਵਿਵਸਥਾ ਕੀਤੀ ਹੈ।
ਜੀ
ਕੁਝ ਅਸੀਂ ਜਿਹੜੇ ਇਮਤਿਹਾਨ ਨਾ ਦੇਣ ਵਾਲੇ ਫੱਟੇ ਹੁੰਦੇ ਆ, ਆਪਾਂ ਕਹਿੰਦੇ ਆ ਅੱਜ ਕੱਲ੍ਹ ਕਾਰਡ ਬੋਰਡ ਕਹਿੰਦੇ ਆ ਉਹ, ਤੇ ਵਧੀਆ ਪੁਸਤਕਾਂ ਤੇ ਪ੍ਰਮਾਣ ਪੱਤਰ, ਇਹ ਅਸੀਂ ਬੱਚਿਆਂ ਨੂੰ ਪੰਜ ਸੌ, ਛੇ ਸੌ, ਸੱਤ ਸੌ ਰੁਪਏ ਤੱਕ ਦਾ ਸਮਾਨ ਆ ਜਿਹੜਾ ਉਹ ਦਿੰਨੇ ਆ। ਪੰਜ ਸਕੂਲ ਆ ਜਿਹੜੇ ਉਹ ਆਪਾਂ ਨਵੰਬਰ ਮਹੀਨੇ 'ਚ ਆਪਾਂ ਜਾ ਚੁੱਕੇ ਆ, ਉਹਨਾਂ ਵਿੱਚ ਚਾਲੀ ਦੇ ਲਗਭਗ ਵਿਦਿਆਰਥੀਆਂ ਨੂੰ ਅਧਿਆਪਕਾਂ ਨੂੰ ਆਪਾਂ ਪੁਰਸਕਾਰ ਨਾਲ ਉਹਨਾਂ ਦਾ ਉਤਸ਼ਾਹ ਵਧਾਇਆ, ਕਹਿ ਲਓ ਸਨਮਾਨਿਤ ਕੀਤੇ ਹੈ।
ਵਾਹ, ਜੀ ਜੀ
ਔਰ ਲਾਇਬ੍ਰੇਰੀਆਂ ਲਈ ਵੀ ਅਸੀਂ ਪੁਸਤਕਾਂ ਜਿਹੜੀਆਂ ਸਕੂਲਾਂ ਦੇ ਵਿੱਚ ਉਹ ਦੇ ਕੇ ਆਉਣੇ ਆ, ਤਾਂ ਜੋ ਪ੍ਰਿੰਸੀਪਲ ਨੂੰ, ਸਕੂਲ ਨੂੰ, ਅਧਿਆਪਕਾਂ ਨੂੰ ਔਰ ਵਿਦਿਆਰਥੀਆਂ ਨੂੰ ਉਤਸ਼ਾਹ ਮਿਲੇ ਔਰ ਹੋਰ ਵਧੀਆ ਪੰਜਾਬੀ 'ਚ ਕੰਮ ਕਰਨ ਲਈ ਉਹ ਪ੍ਰੇਰਿਤ ਹੋਣ। ਇਹ ਆਪਾਂ ਮੁਹਿੰਮ ਸ਼ੁਰੂ ਕੀਤੀ ਹੈ।
ਜੀ ਮਿੱਤਰ ਸੈਨ ਮੀਤ ਜੀ, ਸਭ ਤੋਂ ਪਹਿਲਾਂ ਤੁਹਾਡੇ ਤੇ ਮਾਣ ਹੈ ਕਿਉਂਕਿ ਜੋ ਕੁਝ ਤੁਸੀਂ ਆਮ ਕਰਕੇ ਹੁੰਦਾ ਕਿ ਇੱਥੇ ਜਿੰਨੀਆਂ ਵੀ ਸਾਡੇ ਕਨਵੈਨਸ਼ਨਾਂ ਸੈਮੀਨਾਰ ਹੁੰਦੇ ਨੇ, ਇੱਥੇ ਆਏ, ਬੋਲੇ, ਅੱਧਾ ਘੰਟਾ ਪੰਦਰਾਂ ਮਿੰਟ, ਉਹ ਤੋਂ ਬਾਅਦ ਸੈਰ ਕੀਤੀ, ਖਾਧਾ ਪੀਤਾ, ਘੁੰਮੇ ਫਿਰੇ ਤੇ ਵਾਪਸ ਚਲੇ ਗਿਆ। ਤੁਹਾਨੂੰ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ ਬਹੁਤੇ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਅਸੀਂ ਕਿਸ ਮਕਸਦ ਲਈ ਆਏ ਸੀ। ਉਹਨਾਂ ਨੂੰ ਇਹ ਵੀ ਗੇੜਾ ਵੱਜ ਗਿਆ, ਸਟੈਂਪ ਲੱਗ ਗਈ ਵੀਜ਼ੇ ਦੇ ਉੱਤੇ, that's it, passport ਤੇ ਬਹੁਤ ਆ। ਤੁਸੀਂ ਜਾਂਦੇ ਸਾਰੇ ਪਿਛਲੇ ਵਾਰੀ ਵੀ ਇਦਾਂ ਹੀ ਕੀਤਾ ਸੀ, ਵੀਹ ਸੌ ਜਦੋਂ ਪਹਿਲੀ ਕਨਵੈਨਸ਼ਨ ਹੋਈ ਸੀ ਵੀਹ ਸੌ ਅਠਾਰਾਂ ਦੇ ਵਿੱਚ, ਐਤਕੀ ਵੀ ਇਸੇ ਤਰ੍ਹਾਂ ਚਾਰ ਪੰਜ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਤੁਸੀਂ ਸਕੂਲਾਂ ਦਾ ਮੁਆਇਨਾ ਕੀਤਾ। ਤੁਹਾਨੂੰ ਕੀ ਲੱਗਦਾ ਕਿ ਵਾਕਈ ਹੀ ਪੰਜਾਬੀ ਦੀ ਇੰਨੀ ਮਾੜੀ ਹਾਲਤ ਹੈ, ਕਿਤੇ ਸੁਧਾਰ ਲਿਆਉਣ ਦੀ ਲੋੜ ਹੈ? ਸਰਕਾਰਾਂ ਇਹਦੇ ਵੱਲ ਕੋਈ ਮਾੜਾ ਮੋਟਾ ਧਿਆਨ ਦੇ ਰਹੀਆਂ ਨੇ?
ਸਕੂਲਾਂ ਦੀ ਗੱਲ ਕਰਨੀ ਆ ਆਪਾਂ ਜਾਂ
ਸਿਰਫ ਸਕੂਲਾਂ ਦੀ, ਪਹਿਲਾਂ ਮੈਂ ਸਕੂਲਾਂ ਦੀ ਗੱਲ ਕਰ ਰਿਹਾ ਜੀ।
ਹਾਂ, ਸਕੂਲਾਂ ਦਾ ਜਿਹੜਾ ਵੱਡਾ ਖਤਰਾ ਸੀ ਆਪਾਂ ਨੂੰ, ਉਹ ਪ੍ਰਾਈਵੇਟ ਨਿੱਜੀ ਜਿਹੜੇ ਸਕੂਲ ਹੈ, ਕਾਰਪੋਰੇਟ ਘਰਾਣਿਆਂ ਦੇ, ਮਲਟੀਨੈਸ਼ਨਲ ਕੰਪਨੀਆਂ ਦੇ, ਉੱਥੇ ਜ਼ਿਆਦਾ ਖਤਰਾ ਸੀਗਾ ਆਪਾਂ ਨੂੰ।
ਜੀ ਜੀ
ਉਹਦੇ ਵਿੱਚ ਆਪਣੀ ਅੱਖ ਰੱਖੀ ਹੋਈ ਸੀ, ਕਿਉਂਕਿ ਸਕੂਲ ਬੜੇ ਸਖਤ ਨੇ, ਇਹਨਾਂ ਦੀਆਂ ਪ੍ਰਬੰਧ, ਇਹਨਾਂ ਦੇ ਪ੍ਰਿੰਸੀਪਲਾਂ ਤੱਕ ਨੂੰ ਅਧਿਕਾਰ ਨਹੀਂ ਹੈ ਬਿਲਕੁਲ ਕਿਸੇ ਵੀ ਬਾਹਰਲੇ ਬੰਦੇ ਨੂੰ ਆਪਣੇ ਸਕੂਲਾਂ 'ਚ ਦਾਖਲ ਨਹੀਂ ਹੋਣ ਦਿੰਦੇ ਕਿਸੇ ਵੀ ਕੀਮਤ ਤੇ। ਇਹਨਾਂ 'ਚ ਦਾਖਲ ਕੁਦਰਤ ਨੇ ਕਰਾਇਆ। ਦਿੱਲੀ ਪਬਲਿਕ ਸਕੂਲ ਦੇ ਵਿੱਚ ਮੈਨੂੰ ਬਤੌਰ ਜੱਜ ਇਹ ਸੋਲਾਂ ਅਕਤੂਬਰ ਨੂੰ ਪੰਦਰਾਂ ਸਕੂਲਾਂ ਦਾ, ਜਿਹੜੇ ਲੁਧਿਆਣੇ ਦੇ ਕਾਰਪੋਰੇਟ ਘਰਾਣਿਆਂ ਦੇ ਮੈਨੇਜਡ ਸਕੂਲ ਹੈ, ਉਹਨਾਂ ਦਾ ਕੰਪੀਟੀਸ਼ਨ ਸੀ। ਉਹਦੇ ਵਿੱਚ ਹਿੰਦੀ ਦੀਆਂ ਤੇ ਚਾਰ ਆਈਟਮਾਂ ਸੀ ਤੇ ਤਿੰਨ ਪੰਜਾਬੀ ਦੀਆਂ ਲੈ ਕੇ ਉਹਨਾਂ ਨੇ ਕੰਪੀਟੀਸ਼ਨ ਰੱਖੇ ਸੀ ਪੰਦਰਾਂ ਸਕੂਲਾਂ ਦੇ ਬੱਚਿਆਂ 'ਚ। ਉਹਦੇ ਵਿੱਚ ਕਹਾਣੀ ਲਿਖਣ ਦਾ ਸੀ ਪੰਜਾਬੀ 'ਚ ਔਰ ਪੰਜਾਬੀ ਦੇ ਵਿੱਚ ਕਵਿਤਾ ਉਚਾਰਨ ਦਾ, ਤੀਜਾ ਸੀਗਾ ਪੰਜਾਬੀ ਲੋਕ ਗੀਤ ਜਿਹੜੇ ਗਾਉਣ ਦਾ। ਇਹ ਪੰਜਾਬੀ ਦੀਆਂ ਤਿੰਨ ਆਈਟਮਾਂ ਸੀ। ਉਹਦੇ ਵਿੱਚ ਮੈਨੂੰ ਵੀ ਬਤੌਰ ਜੱਜ ਬੁਲਾਇਆ ਗਿਆ। ਉਹਨਾਂ ਨੂੰ ਪਤਾ ਨਹੀਂ ਸੀਗਾ ਤੇ ਮੈਨੂੰ ਐਜ਼ ਏ ਨਾਵਲਕਾਰ ਉਹ ਟੀਚਰ ਜਿਹੜੇ ਅਧਿਆਪਕ ਨੇ ਉਹ ਸਕੂਲ ਦੇ ਉਹ ਜਾਣਦੇ ਸੀ, ਉਹਨਾਂ ਨੇ ਮੈਨੂੰ ਬੁਲਾਇਆ ਔਰ ਮੈਨੂੰ ਜੱਜਮੈਂਟ ਬੱਚਿਆਂ ਲਈ ਕਰਨ ਦਾ ਮੌਕਾ ਦਿੱਤਾ। ਤਾਂ ਉਸ ਵਿੱਚ ਕਿਉਂਕਿ ਉਹਨਾਂ ਦਿਨਾਂ 'ਚ ਛੁੱਟੀਆਂ ਚੱਲਦੀਆਂ ਸੀ ਅੱਗੇ ਪਿੱਛੇ, ਤੇਰਾਂ ਸਕੂਲਾਂ ਦੇ ਉਣਾਹਠ ਉਨਾਹਠ ਬੱਚਿਆਂ ਨੇ, ਪੰਜਾਬੀ ਵਾਲਿਆਂ ਨੇ ਉਹਦੇ ਵਿੱਚ ਹਿੱਸਾ ਲਿਆ।
ਔਰ ਬੜੀ ਫਖਰ ਵਾਲੀ ਗੱਲ ਹੈ ਔਰ ਮੈਨੂੰ ਬੜਾ ਮਾਣ ਹੋਇਆ, ਮਹਿਸੂਸ ਹੋਇਆ ਔਰ ਸ਼ਰਮ ਵੀ ਆਈ ਵੀ ਅਸੀਂ ਤਾਂ ਕਹਿ ਰਹੇ ਹਾਂ, ਸਾਡੇ ਹੋਰ ਕਾਰਕੁਨ ਜਿਹੜੇ ਬਾਕੀ ਅਦਾਰਿਆਂ ਦੇ ਆ, ਉਹ ਕਹਿੰਦੇ ਆ ਵੀ ਪੰਜਾਬੀ ਤਾਂ ਪੜ੍ਹਾਈ ਨਹੀਂ ਜਾਂਦੀ, ਜੁਰਮਾਨੇ ਲਾਏ ਜਾਂਦੇ ਆ। ਔਰ ਇੰਨਾ ਉਹ ਬੱਚੇ ਇੰਨੀ ਤਿਆਰੀ ਕਰਕੇ ਆਏ ਹੋਏ ਸੀ, ਇੰਨੇ ਭਾਂਤ ਭਾਂਤ ਦੇ ਉਹਨਾਂ ਦੇ ਜਿਹੜੇ ਵਿਸ਼ੇ ਸੀਗੇ, ਜਿੱਥੇ ਕਲਪਨਾ ਚਾਵਲਾ ਦੀ ਗੱਲ ਸੀ, ਜਿੱਥੇ ਸ਼ਾਹ ਮੁਹੰਮਦ ਦਾ ਕਿੱਸਾ ਸੀਗਾ, ਜਿੱਥੇ ਪੰਚਤੰਤਰ ਦੀਆਂ ਕਹਾਣੀਆਂ ਸੀਗੀਆਂ, ਸਾਰੇ ਵਿਸ਼ਿਆਂ ਦੇ ਉੱਤੇ।
ਵਾਹ
ਔਰ ਇੰਨਾ ਟਫ ਕੰਪੀਟੀਸ਼ਨ ਸੀ ਵੀ ਉਹਨਾਂ ਬੱਚਿਆਂ ਚੋਂ ਫੈਸਲਾ ਕਰਨਾ ਔਖਾ ਸੀ ਵੀ ਕਿਹੜਾ ਬੱਚਾ ਕਿੰਨੇ, ਕਿਹੜਾ ਉੱਪਰ ਹੈ, ਕਿਹੜਾ ਥੱਲੇ ਹੈ।
ਵਾਹ ਜੀ ਵਾਹ।
ਔਰ ਇੰਨਾ ਵਧੀਆ ਉਚਾਰਨ, ਇੰਨਾ ਵਧੀਆ ਤਿਆਰੀਆਂ, ਜਿਹਦੇ ਚ ਉਣੰਜਾ ਦੇ ਉਣੰਜਾ ਬੱਚੇ ਐਵੇਂ ਮਿਲਖਾ ਸਿੰਘ ਵਾਂਗੂ ਚੌਥੇ ਨੰਬਰ ਤੇ ਕਿਹਨੂੰ ਕਰੀਏ, ਇਹ ਦੁਬਿਧਾ ਸੀ। ਤਾਂ ਬੜਾ ਖੁਸ਼ੀ ਹੋਈ ਵੀ ਇਹ ਪੰਜਾਬ ਪੰਜਾਬ ਦੇ ਹੁਣ ਲਗਭਗ ਅਸੀਂ ਗੱਲ ਵੀ ਕੀਤੀ ਬਹਾਨੇ ਨਾਲ, ਮੈਂ ਨਹੀਂ ਦੱਸਿਆ ਵੀ ਅਸੀਂ ਪੰਜਾਬੀ ਲਈ ਕੰਮ ਕਰਦੇ ਹਾਂ।
ਵਾਹ
ਮੈਨੂੰ ਐ ਸੀ ਵੀ ਜ਼ਮੀਨੀ ਪੱਧਰ ਤੇ ਉਹ ਸਾਰੇ ਸਕੂਲਾਂ ਦੇ ਜਿਹੜੇ ਟੀਚਰ ਅਧਿਆਪਕ ਆਏ ਹੋਏ ਸੀ ਬੱਚਿਆਂ ਦੇ ਨਾਲ, ਉਹ ਕਹਿੰਦੇ ਜੀ ਸੀ ਅਸੀਂ ਜ਼ੋਰ ਨਾਲ ਪੰਜਾਬੀ ਪੜ੍ਹਾਉਣੇ ਆ। ਕੁਝ ਵੱਡੀ ਗੱਲ ਇੱਕ ਇਹ ਵੀ ਜਦੋਂ ਦਾਖਲ ਹੁੰਨੇ ਆ ਤਾਂ ਸਵਾਗਤ ਲਈ ਜਿਹੜੀ ਉਹਨਾਂ ਨੇ ਇੱਕ ਤਿਆਰ ਕੀਤਾ ਹੋਇਆ ਸੀ, ਉਹਦੇ ਵਿੱਚ ਇੱਕ ਪਾਸੇ ਹਿੰਦੀ ਦੇ ਸੀ ਝਲਕੀਆਂ, ਇੱਕ ਪਾਸੇ ਪੰਜਾਬੀ ਦੀਆਂ ਸੀ। ਇੱਕ ਅੰਮ੍ਰਿਤਾ ਪ੍ਰੀਤਮ ਬਣਾਈ ਹੋਈ ਸੀ ਇੱਕ ਲੜਕੀ, ਇੱਕ ਪਾਸ਼ ਲੜਕਾ ਬਣਾਇਆ ਹੋਇਆ ਸੀ। ਸਾਡੇ ਚਰਖੇ, ਗਿੱਧੇ, ਫੁਲਕਾਰੀਆਂ, ਖੂੰਡੇ, ਕੁੜਤੇ ਪਜਾਮੇ ਕਾਲੇ ਪਾਏ ਹੋਏ, ਚਾਦਰੇ ਵਾਲੇ ਬੱਚੇ ਪੰਜਾਬੀ ਦੇ ਵਿੱਚ ਜਿਹੜੀ ਸੈਕਸ਼ਨ ਸੀ ਉਹਦੇ ਵਿੱਚ ਹੈਗੇ ਸੀ।
ਵਾਹ ਜੀ ਵਾਹ।
ਜਿਉਂਦੇ ਜਾਗਦੇ ਚਿੱਤਰ ਜਿਹੜੇ ਪੰਜਾਬੀ ਸੱਭਿਆਚਾਰ ਦੇ ਆ ਉਹ ਦਿਖਾਏ ਜਾ ਰਹੇ ਸੀਗੇ। ਤੇ ਬੜੀ ਖੁਸ਼ੀ ਵਾਲੀ ਗੱਲ ਹੈ ਸਾਡੇ ਸਾਰੇ ਪੰਜਾਬੀ ਭਾਸ਼ਾ ਪਸਾਰ ਭਾਈਚਾਰੇ ਦੇ ਜਿਹੜੇ ਕਾਰਕੁਨ ਹੈ, ਖਾਸ ਕਰ ਤੁਸੀਂ ਲੋਕ ਕੈਨੇਡਾ ਬੈਠੇ ਜਿਨ੍ਹਾਂ ਦੀ ਇਹ ਮੁਹਿੰਮ ਹੈ ਜਿਹੜੀ ਹੁਣ ਇਹ ਕਾਮਯਾਬ ਹੈ।
ਜੀ। ਓਕੇ, ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਤੁਸੀਂ ਜਾ ਕੇ ਪ੍ਰੈਕਟੀਕਲ ਰੂਪ ਦੇ ਵਿੱਚ ਜਿਹੜੀਆਂ ਗੱਲਾਂ ਇਹ ਕਹਿੰਦੇ ਸੀ ਕਿ ਉੱਥੇ ਜੁਰਮਾਨਾ ਹੁੰਦਾ ਹੈ, ਪੰਜਾਬੀ ਬੋਲਣ ਤੇ ਹੁੰਦਾ ਹੈ, ਇਹਦਾ ਮਤਲਬ ਹੈ ਜਿਹੜੇ ਪੰਜਾਬੀ ਨਾਲ ਜੁੜੇ ਨੇ ਸਕੂਲ ਉਹ ਪੰਜਾਬੀ ਨਾਲ ਜੁੜੇ ਨੇ, ਪਰ ਜਿਹੜੇ ਕਾਰਪੋਰੇਟ ਘਰਾਣਿਆਂ ਦੇ ਵੱਡੇ ਵੱਡੇ ਸਕੂਲ ਨੇ ਉੱਥੇ ਦੀ ਸਥਿਤੀ ਕਿਤੇ ਜਾ ਕੇ ਭਾਂਪਣ ਦਾ ਯਤਨ ਕੀਤਾ?
ਆ ਜਿਹੜੇ ਮੈਂ ਪੰਦਰਾਂ ਸਕੂਲ ਜਿਹੜੇ ਬੱਚੇ ਦੀ ਗੱਲ ਕਰਦਾ, ਇਹ ਲੁਧਿਆਣੇ ਦੇ D P S Delhi public school ਹੈ, ਇੰਟਰਨੈਸ਼ਨਲ ਕੰਪਨੀਆਂ ਦਾ। ਇਹਦੇ ਵਿੱਚ ਜਿਹੜੀ ਗੱਲ ਕੀਤੀ ਹੈ, ਲੁਧਿਆਣੇ ਦੇ ਪੰਦਰਾਂ ਸਕੂਲ ਜਿਹੜੇ ਸੀ ਉਹ ਸਾਰੇ ਹੀ ਕਾਰਪੋਰੇਟ ਘਰਾਣਿਆਂ ਦੇ ਹੈ।
ਹੂੰ
ਉਹਦੇ ਚ ਉਹਦੇ ਚ ਪੂਰੀ ਤਰ੍ਹਾਂ ਪੰਜਾਬੀ ਲਾਗੂ ਹੈ, ਕਿਉਂਕਿ ਬੱਚੇ ਦਾ ਪਹਿਲਾਂ ਹੀ ਦੇਖੋ ਇਹਦੇ 'ਚ ਕੋਈ ਸ਼ੱਕ ਨਹੀਂ ਵੀ ਇੰਟੈਲੀਜੈਂਟ ਹੁੰਦੇ ਆ ਤੇ ਉਹ ਥੋੜੀ ਜਿਹੀ ਗੱਲ ਨਾਲ ਹੀ ਪਿਕ ਅਪ ਕਰ ਜਾਂਦੇ ਆ। ਹੁਣ ਕਈ ਜਿਹੜੇ ਕਹਿੰਦੇ ਜੀ ਬੋਲਣ ਤੇ ਪਾਬੰਦੀ ਹੈ, ਮੈਂ ਕਹਿੰਦਾ ਜਦੋਂ ਪਹਿਲੀ ਤੋਂ ਲੈ ਕੇ ਦਸਵੀਂ ਤੱਕ ਬੱਚੇ ਵਧੀਆ ਢੰਗ ਨਾਲ ਪੜ੍ਹ ਰਹੇ ਨੇ, ਬੋਲ ਰਹੇ ਨੇ, ਉਚਾਰਨ ਸ਼ੁੱਧ ਹੈ ਉਹਨਾਂ ਦਾ, ਤੇ ਫਿਰ ਪਾਬੰਦੀ ਲੱਗੀ ਰਹੇ।
ਬੱਚੇ ਤਾਂ ਸਿੱਖ ਕੇ ਨਿਕਲਦੇ ਅੰਦਰੋਂ। ਇੱਕ ਮਤਲਬ ਅਸੀਂ ਹੁਣ ਸੌੜੀ ਸੋਚ ਲੈ ਕੇ ਬੈਠੇ ਰਹੀਏ ਤਾਂ ਉਹਨਾਂ ਦੇ ਅਧਿਆਪਕਾਂ ਨੇ ਕਿਹਾ ਵੀ ਅਸੀਂ ਪੜ੍ਹਾਉਣੇ ਆ ਜੀ, ਪੂਰੇ ਜ਼ੋਰ ਨਾਲ ਪੜ੍ਹਾਉਣੇ ਆ। ਮੈਂ ਇਹ ਵੀ ਪੁੱਛਿਆ ਵੀ ਕੀ ਤੁਹਾਡੀਆਂ ਹੁਣ ਤੁਸੀਂ ਜ਼ਿਆਦਾ ਪੀਰੀਅਡ ਲੈਂਦੇ ਹੋ, ਕੀ ਤੁਹਾਡੀ ਨੌਕਰੀਆਂ 'ਚ ਵੀ ਵਾਧਾ ਹੋਇਆ? ਕਿਉਂਕਿ ਆਪਾਂ ਇਹ ਵੀ ਇੱਕ ਆਪਣਾ ਮੁੱਦਾ ਸੀਗਾ ਵੀ ਜਦੋਂ ਜਿਉਂ ਪੰਜਾਬੀ ਲਾਗੂ ਹੋਊਗੀ ਪ੍ਰਾਈਵੇਟ ਸਕੂਲਾਂ 'ਚ ਤਾਂ ਇੰਪਲਾਇਮੈਂਟ ਵਧੂਗੀ, ਪੰਜਾਬੀ ਟੀਚਰਾਂ ਦੀਆਂ ਨੌਕਰੀਆਂ ਵਧਣਗੀਆਂ। ਔਰ ਉਹ ਸਾਰਿਆਂ ਨੇ ਕਿਹਾ ਵੀ ਸਾਡੀਆਂ ਤਕਰੀਬਨ ਹੁਣ ਦੁੱਗਣੀਆਂ ਨੇ, ਜਿਹੜੇ ਸਕੂਲ 'ਚ ਚਾਰ ਸੀ ਪਹਿਲਾਂ ਉਹ ਹੁਣ ਅੱਠ ਨੇ। ਔਰ ਉਹ ਕਹਿ ਰਹੇ ਸੀ ਟੀਚਰ ਵੀ ਹੁਣ ਅਸੀਂ ਯੂਨਾਈਟਿਡ ਹੋ ਗਏ ਜੀ, ਟੀਚਰ ਸਾਡੀ ਆਪਣੀ ਇੱਕ ਸੇ ਹੋ ਗਈ, ਜੇ ਅਸੀਂ ਅੱਠ ਅਧਿਆਪਕਾਂ ਦਾ ਅਸੀਂ ਅੱਠਾਂ ਮਨਾ ਲੈਂਦੇ ਹਾਂ। ਆਹ ਜਿਹੜੇ ਅਸੀਂ ਕੰਪੀਟੀਸ਼ਨਾਂ ਲਈ ਮਨਾਇਆ ਤਾਂ ਅਸੀਂ ਮੈਨੇਜਮੈਂਟ 'ਚ ਹੁਣ ਸਾਡਾ ਸੁਣਵਾਈ ਹੈ। ਇਸ ਲਈ ਬਹੁਤ ਸਾਰੇ ਜਿਹੜੇ ਕੋਨਿਆਂ ਤੋਂ ਪੰਜਾਬੀ ਦਾ ਵਿਕਾਸ ਹੋ ਰਿਹਾ ਹੈ। ਇਹ ਨਹੀਂ ਮੈਂ ਕਹਿੰਦਾ ਵੀ ਪੂਰਾ ਹੋ ਗਿਆ, ਪਰ ਸ਼ੁਰੂ ਹੋ ਗਈ ਹੈ, ਸ਼ੁਰੂਆਤ ਹੋ ਗਈ ਹੈ, ਸ਼ੁਭ ਸ਼ੁਰੂਆਤ ਹੈ। ਘੱਟੋ ਘੱਟ ਮੇਰੀ ਔਰ ਸਾਡੇ ਦੂਜੇ ਕਾਰਕੁਨਾਂ ਦੀ ਪੂਰੀ ਤਸੱਲੀ ਹੈ ਵੀ ਅਸੀਂ ਆਪਣੇ ਉਦੇਸ਼ ਦੇ ਵਿੱਚ ਪੂਰਨ ਸਫਲ ਆ। ਇਹ ਕਾਰਪੋਰੇਟ ਘਰਾਣਿਆਂ ਦੇ ਸਕੂਲਾਂ ਦੀ ਗੱਲ ਹੀ ਮੈਂ ਕੀਤੀ ਹੈ।
ਇਹ ਤਾਂ ਹੋ ਗਈ ਕਾਰਪੋਰੇਟ ਘਰਾਣਿਆਂ ਦੀ ਗੱਲਬਾਤ। ਹੁਣ ਥੋੜ੍ਹਾ ਜਿਹਾ ਟਾਈਮ ਥੋੜ੍ਹਾ ਰਹਿ ਗਿਆ ਆਪਣੇ ਕੋਲ ਸਰਕਾਰੀ ਸਿਸਟਮ ਦੇ ਵਿੱਚ, ਕਿਉਂਕਿ ਅਜੇ ਵੀ ਚਿੱਠੀਆਂ ਸੈਕਟਰੀਏਟ ਦੇ ਵਿੱਚੋਂ ਅੰਗਰੇਜ਼ੀ ਦੇ ਵਿੱਚ ਨਿਕਲ ਰਹੀਆਂ ਨੇ। ਜਾਂ ਤਾਂ ਉਹਨਾਂ ਨੇ ਰਾਜ ਭਾਸ਼ਾ ਐਕਟ ਉੱਨੀ ਸੌ ਸਤਾਹਠ ਪੜ੍ਹਿਆ ਨਹੀਂ, ਜਾਂ ਫਿਰ ਭਗਵੰਤ ਸਿੰਘ ਮਾਨ ਨੇ ਕੋਸ਼ਿਸ਼ ਤਾਂ ਕੀਤੀ ਹੈ, ਗੱਲ ਬਿਊਰੋਕਰੇਟ ਨਹੀਂ ਸੁਣਦੇ ਪਏ। ਕਿਵੇਂ ਲੱਗਦਾ ਉੱਥੇ?
ਉੱਥੇ ਜਿਹੜਾ ਪੰਜਾਬ ਦਾ ਦੁਖਾਂਤ ਹੈ ਨਾ, ਆਪਾਂ ਨੂੰ ਸਭ ਨੂੰ ਪਤਾ ਹੈ ਵੀ ਦਿੱਲੀ ਦਾ ਕੰਟਰੋਲ ਹੈ। ਕੇਜਰੀਵਾਲ ਸਾਹਿਬ ਦੇ ਜੇਲ੍ਹ ਚੋਂ ਆਉਣ ਤੋਂ ਬਾਅਦ ਉਹਨਾਂ ਨੂੰ ਪੰਜਾਬ ਹੀ ਲੱਗਦਾ ਵੀ ਮੈਂ ਇੱਥੇ ਹੀ ਹਕੂਮਤ ਕਰਾਂ, ਦਿੱਲੀ 'ਚ ਅਸਤੀਫਾ ਦੇਣਾ ਪੈ ਗਿਆ। ਤੇ ਉਹਨਾਂ ਨੇ ਭਗਵੰਤ ਮਾਨ ਨੇ ਜੋ ਪਹਿਲਾਂ ਕੋਸ਼ਿਸ਼ ਕੀਤੀ ਸੀ ਵੀ ਮੈਂ ਪੰਜਾਬ ਨੂੰ ਆਪਣੇ ਢੰਗ ਨਾਲ ਚਲਾਵਾਂ, ਉਹ ਉਹਨਾਂ ਨੂੰ ਰੜਕਿਆ ਤੇ ਉਹਨਾਂ ਨੇ ਉਹਨਾਂ ਦੀਆਂ ਸਾਰੇ ਖੰਭ ਹੈ ਜਿਹੜੇ ਉਹ ਕੱਟਤੇ ਆ। ਤੇ ਜਿੰਨੇ ਹਰ ਇੱਕ ਮੰਤਰੀ ਦੇ ਪਿੱਛੇ, ਹਰ ਇੱਕ ਐਮ ਐਲ ਏ ਦੇ ਪਿੱਛੇ ਤੇ ਹਰ ਇੱਕ ਮੁੱਖ ਮੰਤਰੀ ਦਫ਼ਤਰ ਦੇ ਵਿੱਚ ਤਾਂ ਉਹਨਾਂ ਨੇ ਖੁੱਲ੍ਹੇ ਤੌਰ ਤੇ ਚੀਫ ਸੈਕਟਰੀ ਤੱਕ ਜਿਹੜਾ ਕੰਟਰੋਲ ਹੈ ਉਹ ਆਪਣੇ ਬੰਦਿਆਂ ਦੇ ਹੱਥ ਦੇ ਦਿੱਤਾ। ਉਹ ਜਿਹੜੀ ਟੀਮ ਹੈ, ਜਿੰਨੀ ਟੀਮ ਦਿੱਲੀ ਦੀ ਹੈ, ਉਹ ਸਾਰੀ ਹਿੰਦੀ ਸਕੂਲਾਂ ਦੇ ਕਾਲਜਾਂ ਦੇ ਪੜ੍ਹੀ ਹੋਈ ਹੈ, ਹਿੰਦੀ ਨੂੰ ਉਹ ਪ੍ਰਮੋਟ ਕਰਕੇ ਰਾਜੀ ਨੇ। ਤੇ ਉਹ ਜਿਹੜੇ ਲੋਕ ਨੇ ਉਹ ਪੰਜਾਬੀ ਦੀ ਵਿਕਾਸ ਦੇ ਵਿੱਚ, ਦਫ਼ਤਰਾਂ ਦੇ ਵਿੱਚ ਪੰਜਾਬੀ ਲਾਗੂ ਕਰਨ ਦੇ ਵਿੱਚ ਵੱਡਾ ਰੋੜਾ ਨੇ। ਉਹਨਾਂ ਤੋਂ ਹੀ ਡਰਾਫਟਿੰਗਾਂ ਹੁੰਦੀਆਂ, ਉਹੀ ਸਾਰਾ ਕੰਮ ਹੈ ਜਿਹੜਾ ਕਰਦੇ ਆ। ਜਦੋਂ ਪੰਜਾਬ ਦਿੱਲੀ ਤੋਂ ਆਜ਼ਾਦ ਹੋ ਗਿਆ, ਫੇਰ ਪੰਜਾਬੀ ਦਾ ਵਿਕਾਸ ਹੈ ਜਿਹੜਾ ਉਹ ਭਗਵੰਤ ਮਾਨ ਸਾਹਿਬ ਦੀ ਅਗਵਾਈ 'ਚ ਜ਼ਰੂਰ ਹੋਏਗਾ, ਕਿਉਂਕਿ ਇਹ ਤਾਂ ਹੈ ਹੀ ਇਹਦਾ ਮੁੱਖ ਮੰਤਰੀ ਦੀ ਕੁਰਸੀ ਤੇ ਪੰਜਾਬੀ ਭਾਸ਼ਾ ਕਮੇਡੀਅਨ ਹੋਣ ਦੇ ਕਰਕੇ, ਸਾਹਿਤਕਾਰਾਂ ਨਾਲ ਜੁੜੇ ਹੋਣ ਕਰਕੇ ਹੀ ਪਹੁੰਚੇ ਨੇ। ਇਹਨਾਂ ਤੋਂ ਸਾਨੂੰ ਉਮੀਦ ਹੈ ਵੀ ਇਹ ਕਰਨਗੇ।
ਓਕੇ, ਇੱਕ ਅਗਲਾ ਸਵਾਲ, ਕਿਉਂਕਿ ਮੈਂ ਹੁਣ ਤਿੰਨ ਦਿਨਾਂ ਦੀ ਕਨਵੈਨਸ਼ਨ ਸੀ ਸ਼ਿਕਾਗੋ, ਉੱਥੇ ਜਾ ਕੇ ਆਇਆ। ਉੱਥੇ ਇੱਕ ਰਾਈਟਰ ਮੈਨੂੰ ਮਿਲੇ, ਸ਼ਾਇਦ ਸਹਿਰਾ ਕੋਈ ਇਸ ਤਰ੍ਹਾਂ ਨਾਮ ਹੈ ਉਹਨਾਂ ਦਾ, ਸ਼ਿਕਾਗੋ ਤੋਂ। ਉਹ ਕਹਿੰਦੇ ਮੇਰਾ ਵੀ ਯਾਰ ਉਸ ਲਿਸਟ ਦੇ ਵਿੱਚ ਨਾਮ ਹੈ, ਤੁਹਾਡੇ ਮਿੱਤਰ ਨੇ ਐਡਵੋਕੇਟ ਮਿੱਤਰ ਸੈਨ ਮੀਤ। ਮੈਂ ਕਿਹਾ ਜੀ ਉਹ ਤਾਂ ਮਿੱਤਰ ਉਹਨਾਂ ਨਾਮ ਹੀ ਘਰਦਿਆਂ ਨੇ ਮਿੱਤਰ ਰੱਖੇ ਆ, ਉਹ ਤਾਂ ਪੰਜਾਬੀ ਮਾਂ ਬੋਲੀ ਦੇ ਵੀ ਮਿੱਤਰ ਨੇ, ਕਾਨੂੰਨ ਦੇ ਵੀ ਮਿੱਤਰ ਨੇ, ਨਾਵਲਾਂ ਦੇ ਵੀ ਮਿੱਤਰ ਨੇ, ਸਾਰਿਆਂ ਦੇ ਮਿੱਤਰ ਨੇ। ਤੇ ਕਹਿੰਦੇ ਯਾਰ ਉਹਨਾਂ ਨੇ ਪੰਗਾ ਪਾਇਆ ਹੋਇਆ ਹੈ, ਉਹਨਾਂ ਨੂੰ ਕਹੋ ਜਿਹੜੇ ਜੈਨੂਅਨ ਬੰਦੇ ਨੇ ਉਹਨਾਂ ਦਾ ਰਿਲੀਜ਼ ਕਰ ਦੇਣ, ਜਿਹੜੇ ਨਹੀਂ ਜੈਨੂਅਨ, ਜਿਹੜੇ ਘਰੋਂ ਮੈਂ ਉਹਨੂੰ ਦੱਸਿਆ ਕਿ ਘਰਦਿਆਂ ਦੇ ਜੀਆਂ ਦੇ ਨਾਂ ਪਾਏ ਹੋਏ ਨੇ, ਇਸ ਕਰਕੇ ਇਹ ਅੜਿੱਕਾ ਪਿਆ ਅਦਾਲਤ ਦੇ ਵਿੱਚ। ਉਹ ਕਹਿੰਦੇ ਨਾਂ ਤਾਂ ਅਜੇ ਤੱਕ ਨਸ਼ਰ ਨਹੀਂ ਕੀਤੇ। ਨਾਂ ਤੁਹਾਨੂੰ ਪਤਾ ਕਿਹੜੇ ਕਿਹੜੇ ਨਾਂ ਸੀ ਜਿਹੜੇ ਇਹਨਾਂ ਨੇ ਧੱਕੇ ਨਾਲ ਆਪਣੇ ਘਰਦਿਆਂ ਦੇ ਜਾਂ ਕਮੇਟੀ ਜਿਹੜੀ ਬਣੀ ਸੀ ਉਹਨਾਂ ਦੇ ਪਾਏ ਹੋਏ ਆ? ਬਣਿਆ ਉਸ ਕੇਸ ਦਾ ਕੁਝ?
ਕੇਸ ਤਾਂ ਦੇਖੋ, ਉਹ ਮੈਂ ਮੈਨੂੰ ਖੁਦ ਅਫਸੋਸ ਹੈ ਵੀ ਕਈ ਵਾਰ ਕਈ ਜਿਹੜੇ ਹੱਕਦਾਰ ਹੈ ਪੁਰਸਕਾਰਾਂ ਦੇ, ਉਹਨਾਂ ਦੇ ਨਾਮ ਵੀ ਰੁਕ ਗਏ। ਤਾਂ ਮੈਂ ਬਾਰ-ਬਾਰ ਇਹ ਗੱਲ ਕਹੀ ਹੈ ਵੀ ਇਹਦੇ 'ਚ ਮੈਨੂੰ ਵੀ ਅਫਸੋਸ ਹੈ, ਪਰ ਜਿਉਂ-ਜਿਉਂ ਇਹ ਗੱਲ ਬਾਰੇ ਅਸੀਂ ਵਿਚਾਰ ਵਟਾਂਦਰਾ ਕਰਦੇ ਹਾਂ, ਇਹ ਖਾਈ ਹੋਰ ਡੂੰਘੀ ਹੁੰਦੀ ਜਾਂਦੀ ਹੈ। ਜਿਹੜੇ ਸਾਨੂੰ ਜਦੋਂ ਆਪਾਂ ਮੁਕੱਦਮਾ ਦਾਇਰ ਕੀਤਾ ਉਦੋਂ ਸਾਨੂੰ ਅੱਧੀਆਂ ਗੱਲਾਂ ਦਾ ਪਤਾ ਸੀ, ਹੁਣ ਹੋਰ ਵੀ ਇਹੋ ਜਿਹੇ ਕੇਸ ਨਿਕਲੇ ਆਏ ਜਿਨ੍ਹਾਂ ਤੋਂ ਪਤਾ ਲੱਗਦਾ ਵੀ ਇਹ ਧੱਕੇ ਤੋਂ ਬਿਨਾਂ ਇਹਨਾਂ ਨੇ ਕੀਤਾ ਹੀ ਕੱਖ ਨਹੀਂ। ਹੁਣ ਜਿਹੜਾ ਤੁਸੀਂ ਕਹਿੰਦੇ ਹੋ ਪਰਿਵਾਰਕ ਮੈਂਬਰਾਂ ਦੀ ਗੱਲ ਹੈ, ਜਿਹੜੇ ਮੈਂ ਹੁਣ ਨਾਂ ਹੀ ਲੈ ਦੇਣਾ, ਜਿਹੜੇ ਇਦੋਂ ਪਹਿਲੇ ਡਾਇਰੈਕਟਰ ਸੀਗੇ ਜਫਰ, ਜਫਰ ਤੋਂ ਪਹਿਲਾਂ ਇੱਕ ਹੋਰ ਹਰਪ੍ਰੀਤ ਕੌਰ ਸੀ ਆਫੀਸ਼ੀਏਟਿੰਗ, ਉਦੋਂ ਪਹਿਲਾਂ ਵਾਲੀ ਸੀ ਵੀਰਪਾਲ ਕੌਰ ਮੈਡਮ, ਉਹਦੀ ਸਕੀ ਭੈਣ ਹੈ ਡਾਕਟਰ ਧਨਵੰਤ ਕੌਰ ਸਕੀ, ਔਰ ਉਹਦੇ ਧਨਵੰਤ ਕੌਰ ਦੇ ਘਰ ਵਾਲੇ ਨੇ ਡਾਕਟਰ ਜਸਵਿੰਦਰ ਸਿੰਘ। ਹੁਣ ਇਹ ਜਿਹੜੀ ਵੀਰਪਾਲ ਕੌਰ ਹੈ, ਆਪਣੇ ਜਿਹੜੇ ਸਰਕਾਰੀ ਅਹੁਦਾ ਹੈ ਉਹਦੀ ਦੁਰਵਰਤੋਂ ਕਰਕੇ ਕਦੇ ਆਪਣੇ ਜੀਜੇ ਨੂੰ ਸਲਾਹਕਾਰ ਬੋਰਡ ਦੀ ਮੈਂਬਰ ਬਣਾਉਂਦੀ ਹੈ, ਕਦੇ ਆਪਣੀ ਭੈਣ ਨੂੰ ਬਣਾਉਂਦੀ ਹੈ।
ਹੂੰ
ਦੋ ਹਜ਼ਾਰ ਦਸ ਦੇ ਵਿੱਚ ਧਨਵੰਤ ਕੌਰ ਇਹਨਾਂ ਦੇ ਸਕੀ ਭੈਣ ਮੈਂਬਰ ਸੀਗੇ ਐਡਵਾਈਜ਼ਰੀ ਬੋਰਡ ਦੇ, ਜਿਨ੍ਹਾਂ ਨੇ ਪੁਰਸਕਾਰ ਸਿਲੈਕਟ ਕੀਤੇ, ਔਰ ਉਹਨਾਂ ਨੇ ਡਾਕਟਰ ਜਸਵਿੰਦਰ ਸਿੰਘ ਨੂੰ ਪੁਰਸਕਾਰ ਦਿੱਤਾ। ਇਸ ਵਾਰ ਜਾਂਦੀ ਜਾਂਦੀ ਸੀ, ਰਿਟਾਇਰਮੈਂਟ ਸੀ, ਜਿਹੜਾ ਬੋਰਡ ਬਣਿਆ ਉਹਦੇ ਵਿੱਚ ਉਹਨਾਂ ਨੇ ਡਾਕਟਰ ਜਸਵਿੰਦਰ ਸਿੰਘ ਮੈਂਬਰ ਬਣਾਤਾ ਬੋਰਡ ਦਾ, ਤੇ ਉਹਨੇ ਆਪਣੇ ਪਤਨੀ ਨੂੰ ਦੇਤਾ। ਇਹ ਤਾਂ ਪਰਿਵਾਰਕ ਮੈਂਬਰਾਂ ਦੀ ਗੱਲ ਹੈ। ਫਿਰ ਸਲਾਹਕਾਰ ਬੋਰਡ ਦੇ ਮੈਂਬਰ ਹੈ ਜਿਹੜੇ, ਉਹਨਾਂ ਨੂੰ ਅਧਿਕਾਰ ਨਹੀਂ ਹੈਗਾ ਵੀ ਉਹ ਪੁਰਸਕਾਰ ਲੈਣ। ਔਰ ਗੁਲਜ਼ਾਰ ਸਿੰਘ ਸੰਧੂ ਸਲਾਹਕਾਰ ਬੋਰਡ ਦੇ ਮੈਂਬਰ ਸੀ, ਦਸ ਲੱਖ ਦਾ ਲੈ ਗਏ। ਤੇਜਵੰਤ ਮਾਨ ਸਲਾਹਕਾਰ ਬੋਰਡ ਦੇ ਮੈਂਬਰ ਸੀ, ਦਸ ਲੱਖ ਦਾ ਪੁਰਸਕਾਰ ਲੈ ਗਏ। ਹੁਣ ਆਪਾਂ ਕਰੀਏ ਵਿਦੇਸ਼ੀ, ਤੁਸੀਂ ਜਾ ਕੇ ਆਏ ਹੋ, ਮੈਂ ਯੂਕੇ ਦੀ ਗੱਲ ਕਰਦਾ, ਉੱਥੋਂ ਇੱਕ ਮੈਗਜ਼ੀਨ ਨਿਕਲਦਾ ਚਰਚਾ ਨਾਂ ਦਾ, ਉਹਨੂੰ ਦਿੱਤਾ ਸਾਹਿਤਕ ਮੈਗਜ਼ੀਨ ਦਾ ਪੰਜ ਲੱਖ ਦਾ ਪੁਰਸਕਾਰ। ਹੁਣ ਉਹਦਾ ਹੁਣ ਪਤਾ ਲੱਗਿਆ ਵੀ ਉਹਦਾ ਮੈਗਜ਼ੀਨ ਹੀ ਨਹੀਂ, ਉਹਦਾ ਪੁਸਤਕ ਲੜੀ ਹੈ। ਤੁਸੀਂ ਪੱਤਰਕਾਰ ਹੋ, ਜਾਣਦੇ ਹੋ ਵੀ ਮੈਗਜ਼ੀਨ ਨੂੰ ਤਾਂ ਉਹਨੂੰ ਕਹਿੰਦੇ ਆ ਜਿਹੜਾ ਬਕਾਇਦਾ ਰਜਿਸਟਰਡ ਹੁੰਦਾ ਔਰ ਉਹਦਾ ਹੈੱਡ ਆਫਿਸ ਹੁੰਦਾ, ਉਹਦੀ ਬਕਾਇਦਾ ਪ੍ਰਿੰਟ ਲਾਈਨ ਪੈਂਦੀ ਹੈ, ਸਾਰਾ ਬਹੁਤ ਸਾਰਾ ਕੁਛ ਆਪਾਂ ਨਹੀਂ ਜਾਂਦੇ।
ਜੀ।
ਉਹ ਰਜਿਸਟਰਡ ਹੀ ਨਹੀਂ, ਉਹ ਹੈ ਕਿ ਪੁਸਤਕ ਲੜੀ ਹੈ। ਪੁਸਤਕ ਲੜੀ ਨੂੰ ਮੈਗਜ਼ੀਨ ਦਾ ਕਿਵੇਂ ਪੁਰਸਕਾਰ ਮਿਲ ਜੂ?
ਜੀ।
ਇੱਦਾਂ ਤਾਂ ਘਪਲੇ ਤੇ ਘਪਲਾ ਉਹਦੇ ਵਿੱਚ, ਇੱਕ ਗੱਲ ਨਹੀਂ ਹੈ, ਘਪਲੇ ਤੇ ਘਪਲਾ। ਜਿਹੜੀ ਗੱਲ ਕਹਿੰਦੇ ਨੇ ਸ਼ਿਕਾਗੋ ਵਾਲੇ ਮਿੱਤਰ, ਇਹ ਤਾਂ ਮੈਂ ਬਾਰ-ਬਾਰ ਕਿਹਾ, ਆਪਣੀਆਂ ਕਿੰਨੀਆਂ ਇੰਟਰਵਿਊਆਂ 'ਚ ਕਿਹਾ, ਹੁਣ ਕਹਿਣਾ। ਪ੍ਰਗਟ ਸਿੰਘ ਹੋਰੇ ਜਦੋਂ ਮੰਤਰੀ ਸੀ ਉਹਨਾਂ ਨੇ ਸਾਨੂੰ ਬੁਲਾਇਆ ਸੀ, ਫਿਰ ਕ੍ਰਿਸ਼ਨ ਕੁਮਾਰ ਨੇ ਉਹਨਾਂ ਨੇ ਸਾਨੂੰ ਭੇਜਿਆ। ਅਸੀਂ ਕਿਹਾ ਵਾਰ-ਵਾਰ ਵੀ ਰਿਵਿਊ ਕਮੇਟੀ ਬਣਾ ਦਿਓ।
ਬਸ
ਰਿਵਿਊ ਕਮੇਟੀ ਬਣਾ ਕੇ ਅਸੀਂ ਤਾਂ ਆਪ ਕਹਿੰਦੇ ਹਾਂ ਵੀ ਘੱਟੋ ਘੱਟ ਇਹ 'ਚ ਇੱਕ ਸੌ ਅੱਠ ਨੇ, ਸੱਤਰ ਅੱਸੀ ਤਾਂ ਨਿਕਲਦੇ ਹੀ ਨੇ ਜਿਹੜੇ ਹੱਕਦਾਰ ਨੇ।
ਜੈਨੂਅਨ ਨੇ।
ਤੇ ਜਿੱਥੇ ਤੇ ਸਾਨੂੰ ਇਤਰਾਜ਼ ਹੈ, ਜਿਵੇਂ ਹੁਣ ਆਹ ਕਿਹਾ ਸੀ ਜਿਹੜਾ ਮੈਗਜ਼ੀਨ ਹੀ ਨਹੀਂ, ਜਾਂ ਇੱਕ ਮੈਗਜ਼ੀਨ 'ਚ ਹੋਰ ਦਿੱਤਾ ਸਾਹਿਤਕ ਪੱਤਰਕਾਰੀ ਦਾ, ਉਹ ਤਰਤਾਲੀ ਸਾਲ ਪਹਿਲਾਂ ਨਿਕਲਿਆ, ਚਾਰ ਸਾਲ ਨਿਕਲ ਕੇ ਬੰਦ ਹੋ ਗਿਆ, ਛੱਤੀ ਸਾਲ ਉਹਨੂੰ ਬੰਦ ਹੋਏ ਨੂੰ ਹੋ ਗਿਆ। ਹੁਣ ਉਹ ਕਿਵੇਂ ਕਿਸੇ ਉਹੀ ਪੱਤਰ ਦਿੱਤੇ ਨੇ ਵੀ ਉਹਨਾਂ ਤੇ ਸਾਡੀ ਗੱਲ ਸੁਣ ਲਓ। ਹੁਣ ਸਰਕਾਰ ਡਰਦੀ ਹੈ ਵੀ ਰਿਵਿਊ ਕਮੇਟੀ ਕਿਵੇਂ ਬਣਾਈਏ, ਜਿਨ੍ਹਾਂ ਨੂੰ ਕੱਢਾਂਗੇ ਫਿਰ ਉਹ ਸਾਡੇ ਗਲ ਪੈਣਗੇ, ਸਿਫਾਰਸ਼ੀ ਨੇ। ਹੁਣ ਸਾਡੇ ਕੋਲ ਰਿਕਾਰਡ ਅੱਧਾ ਕੁ ਭਾਸ਼ਾ ਵਿਭਾਗ ਦਾ ਆ ਗਿਆ, ਉਹਨੂੰ ਨਸ਼ਰ ਕਰਾਂ, ਉਹ ਤਾਂ ਸਾਰਾ ਕੁਛ ਹੀ ਟੋਟਲੀ ਗਲਤ ਹੈ, ਤਾਂ ਹੀ ਰੁਕਿਆ ਹੋਇਆ।
ਜੀ ਜੀ ਜੀ
ਨਹੀਂ ਸਰਕਾਰ ਨਾਲ ਪੰਗਾ ਲੈਣਾ ਤੇ ਸਰਕਾਰ ਵਿਰੁੱਧ ਸਟੇ ਲੈ ਕੇ ਬੈਠਣਾ ਅਦਾਲਤ ਕੋਲੋਂ, ਇਹ ਕੋਈ ਸੌਖਾ ਨਹੀਂ। ਮੈਂ ਚੌਵੀ ਤੇਤੀ ਸਾਲ ਸਰਕਾਰੀ ਵਕੀਲ ਹੀ ਰਿਹਾ, ਸਰਕਾਰ ਕੀ ਹੱਥ ਕੰਡੇ ਵਰਤਦੀ ਹੈ ਉਹ ਮੇਰੇ ਨਾਲੋਂ ਕੋਈ ਨਹੀਂ ਜਾਣਦਾ।
ਜੀ
ਇਹ ਸਾਡਾ ਇੱਕ ਜੈਨੂਅਨ ਕੇਸ ਹੈ, ਇਸ ਕਰਕੇ ਅਸੀਂ ਕਾਮਯਾਬ ਹੋਏ ਵੀ ਹਾਂ। ਸਾਨੂੰ ਦੁੱਖ ਹੈ, ਜੇ ਕਿਸੇ ਦੀ ਸਿਫਾਰਸ਼ ਹੈ ਤਾਂ ਮੈਂ ਇਸ ਪਲੇਟਫਾਰਮ ਤੇ ਕਹਿਣਾ ਵੀ ਰਿਵਿਊ ਕਮੇਟੀ ਬਣਾ ਲਓ ਤੇ ਅਸੀਂ ਪਹਿਲੇ ਬਿਆਨ ਦੇ ਦਾਂਗੇ ਵੀ ਇਹਨਾਂ ਨੂੰ ਦੇ ਦਿਓ ਪੁਰਸਕਾਰ, ਜਿਹਨੇ ਸਾਨੂੰ ਇਤਰਾਜ਼ ਹੈ ਉਹ ਸਾਡੀ ਗੱਲ ਸੁਣ ਲਈ ਜਾਓ।
ਜੀ। ਰਿਵਿਊ ਕਮੇਟੀ ਦੇ ਵਿੱਚ ਜਿੰਨਾ ਚਿਰ ਤੁਸੀਂ ਨਹੀਂ ਬਹਿੰਦੇ ਓਨਾ ਚਿਰ ਤਾਂ ਰਿਵਿਊ ਹੋਣਾ ਨਹੀਂ ਮਿੱਤਰ ਸੈਨ ਜੀ।
ਅਸੀਂ ਪੇਸ਼ ਕਰਾਂਗੇ ਆਪਣਾ ਕੇਸ ਵਕੀਲ ਦੇ ਵਾਂਗੂ, ਕੋਈ ਬਣਾ ਲੈਣਾ ਉਹ ਕਮੇਟੀ ਆਪਣੀ ਇੰਡੀਪੈਂਡੈਂਟ ਪੰਜ ਚਾਰ ਦਸ ਜਿੰਨੇ ਮੈਂਬਰਾਂ ਦੀ ਮਰਜ਼ੀ ਬਣਾ ਲੈਣ, ਅਸੀਂ ਆਪਣਾ ਕੇਸ ਪੁੱਟ ਕਰਾਂਗੇ।
ਹਾਂਜੀ
ਉਹ ਆਪਣਾ ਉਹ ਆਪਣੇ ਉਹਨਾਂ ਨੂੰ ਬੁਲਾ ਲੈਣ ਜਿਨ੍ਹਾਂ ਤੇ ਸਾਨੂੰ ਇਤਰਾਜ਼ ਹੈ, ਉਹਨਾਂ ਦੀ ਗੱਲ ਸੁਣ ਲੈਣ, ਅਸੀਂ ਸੁਣਾ ਦਿਆਂਗੇ। ਜਿਹੜਾ ਫੈਸਲਾ ਉਹ ਸਾਨੂੰ ਮਨਜ਼ੂਰ ਹੈ।
ਇਹ ਇਹ ਤਾਂ ਅਸੀਂ ਵੀ ਬਾਰ-ਬਾਰ ਕਹਿੰਦੇ ਆ ਵੀ ਅਸੀਂ ਕੋਈ ਧੱਕਾ ਨਹੀਂ ਕਰ ਰਹੇ ਕਿਸੇ ਨਾਲ, ਕਿਸੇ ਦੇ ਨਹੀਂ।
ਜੀ ਨਹੀਂ, ਬਿਲਕੁਲ ਜੀ, ਜਿਹੜਾ ਜੈਨੂਅਨ ਬਣਦਾ ਉਹਨਾਂ ਨੂੰ ਮਿਲਣਾ ਚਾਹੀਦਾ। ਮਿੱਤਰ ਸੈਨ ਮੀਤ ਜੀ, ਚੜ੍ਹਦੀ ਕਲਾ ਚ ਰਹੋ। ਪੰਜਾਬੀ ਮਾਂ ਬੋਲੀ ਬਾਰੇ ਜਿਹੜਾ ਤੁਸੀਂ ਕਾਰਜ ਕਰ ਰਹੇ ਹੋ, ਸਾਨੂੰ ਤੁਹਾਡੇ ਤੇ ਬੜਾ ਮਾਣ ਹੈ ਕਿ ਪੰਜਾਬੀ ਮਾਂ ਬੋਲੀ ਬਾਰੇ ਜਿਹੜੀ ਗੱਲ ਕੁਲਦੀਪ ਨਈਅਰ ਨੇ ਵੀਹ ਵਰੇ ਪਹਿਲਾਂ ਕਹੀ ਸੀ, ਉਹਨੂੰ ਤੁਸੀਂ ਗਲਤ ਸਾਬਤ ਕਰਨ ਦੇ ਵਿੱਚ ਪੂਰੀ ਤਰ੍ਹਾਂ ਕਾਮਯਾਬ ਹੋ ਰਹੇ ਹੋ। ਹਰ ਪਿੰਡ ਦੇ ਵਿੱਚ, ਹਰ ਗ੍ਰਾਮ ਦੇ ਵਿੱਚ, ਹਰ ਸਕੂਲ ਦੇ ਵਿੱਚ ਜਾਣ ਦਾ ਯਤਨ ਕਰ ਰਹੇ ਹੋ ਤੇ ਉਮੀਦ ਹੈ ਕਿ ਜਿਹੜੇ ਬਾਰੇ ਇਹ ਕਿਹਾ ਜਾ ਰਿਹਾ ਸੀ ਕਿ ਪੰਜਾਬੀ ਮਾਂ ਬੋਲੀ ਪੰਜਾਬ 'ਚ ਖਤਮ ਹੋ ਜਾਏਗੀ, ਕੇਜਰੀਵਾਲ ਕੀ ਕੇਜਰੀਵਾਲ ਦਾ ਪੰਜਾਬੀ 'ਚ ਕਹਿੰਦੇ ਨੇ ਬਾਪ ਆ ਜਾਵੇ ਤਾਂ ਵੀ ਪੰਜਾਬੀ ਮਾਂ ਬੋਲੀ ਪੰਜਾਬ ਦੇ ਵਿੱਚ ਨਹੀਂ ਜੇ ਖਤਮ ਹੋਣੀ, ਇਹ ਲੋਕ ਜ਼ਰੂਰ ਖਤਮ ਹੋ ਜਾਣਗੇ। ਤੁਹਾਡਾ ਤਹਿ ਦਿਲੋਂ ਧੰਨਵਾਦ। ਆਉਣ ਵਾਲੇ ਸਮੇਂ 'ਚ ਫਿਰ ਕਿਤੇ ਗੱਲਬਾਤ ਕਰਾਂਗੇ।
ਇੱਕ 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 ਮਿੰਟ ਮੈਨੂੰ ਚਾਹੇ ਸਮਾਂ ਵੱਧ ਹੋ ਜੇ ਤੁਹਾਡਾ।
ਜੀ ਜ਼ਰੂਰ।
ਹੁਣੇ ਅਸੀਂ ਬਾਈ ਨਵੰਬਰ ਨੂੰ, ਹਾਂ ਬਾਈ ਨਵੰਬਰ ਨੂੰ ਬੱਸੀਆਂ ਪਿੰਡ ਹੈ ਰਾਏਕੋਟ ਕੋਲੇ, ਛੋਟਾ ਜਿਹਾ ਕਸਬਾ ਹੈ, ਉਹਦੇ ਸਕੂਲ ਹੈ ਗੁਰੂ ਨਾਨਕ ਪਬਲਿਕ ਸਕੂਲ, ਉਹਦੇ ਚ ਅਸੀਂ ਗਏ ਸੀ ਬਾਈ ਨੂੰ।
ਜੀ ਜੀ।
ਔਰ ਉਹ school Punjab school education board ਨਾਲ ਸੰਬੰਧਿਤ ਹੈ ਔਰ ਉੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਔਰ ਉਹ ਬੱਚੇ ਬਾਰਾਂ ਕੀਰਤਨ, ਉੱਥੇ ਹਰ ਤਰ੍ਹਾਂ ਦਾ ਜੋ ਪੰਜਾਬੀ ਹੈ, ਕਲਚਰ ਹੈ, ਸਾਡਾ ਸੱਭਿਆਚਾਰ ਹੈ, ਉਹ ਵਿਕਸਿਤ ਕੀਤਾ ਜਾ ਰਿਹਾ।
ਜੀ
ਉਹਦੀ ਜ਼ਿਕਰ ਹੋਣਾ ਜ਼ਰੂਰੀ ਸੀ, ਪਹਿਲਾਂ ਮੇਰੇ ਤੋਂ ਨਹੀਂ ਹੋਇਆ।
ਜੀ ਜੀ
ਉਸ ਸਕੂਲ ਦੀ ਪ੍ਰਬੰਧਕ ਇਕੱਲਾ ਇੱਕ ਵਿਅਕਤੀ ਹੈ ਜਿਹੜੇ ਮਨ 'ਚ ਜਜ਼ਬਾ ਹੈ ਪੰਜਾਬੀ ਨੂੰ ਪ੍ਰਮੋਟ ਕਰਨ ਦਾ, ਉਹਦੇ ਲਈ ਅਸੀਂ ਮੁਬਾਰਕਬਾਦ ਦੇਈਏ ਇੰਟਰਨੈਸ਼ਨਲ ਲੈਵਲ ਤੇ ਵੀ ਇੱਦਾਂ ਦੇ ਪ੍ਰਬੰਧ ਨੇ ਜਿਹੜੇ ਉਹ ਸਕੂਲਾਂ ਚਲਾਏ ਜਾਣ ਪੰਜਾਬੀ ਮਾਂ ਬੋਲੀ ਦਾ।
ਜੀ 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 ਜੀ
ਉੱਥੋਂ ਸਾਨੂੰ ਮੈਨੂੰ ਤਸੱਲੀ ਹੋਈ ਹੈ ਵੀ ਨਹੀਂ, ਸਾਡੀ ਮਾਂ ਬੋਲੀ ਨੂੰ ਕੁਛ ਨਹੀਂ ਹੁੰਦਾ ਜਿੰਨਾ ਚਿਰ ਬੱਸੀਆਂ ਵਰਗੇ ਸਕੂਲ ਆ ਜਿਹੜੇ ਉਹਦੇ ਵਿੱਚ ਪੰਜਾਬੀ ਨੂੰ ਪ੍ਰਮੋਟ ਕੀਤਾ ਜਾਂਦਾ ਰਹੂਗਾ।
ਜੀ ਵਾਹ ਜੀ।
ਉਹਨੂੰ ਮੈਂ
ਮੀਤ ਸਾਹਿਬ, ਬਹੁਤ ਬਹੁਤ ਧੰਨਵਾਦ ਜੀ। ਆਉਣ ਵਾਲੇ ਸਮੇਂ ਤੁਹਾਡੇ ਨਾਲ ਫਿਰ ਗੱਲਬਾਤ ਕਰਾਂਗੇ। ਰੱਬ ਰਾਖਾ ਜੀ।
ਧੰਨਵਾਦ ਜੀ ਬਹੁਤ।
ਬਹੁਤ ਬਹੁਤ ਧੰਨਵਾਦ ਮਿੱਤਰ ਸੈਨ ਮੀਤ ਜੀ। ਥਿੰਕ ਇੰਸ਼ੋਰ ਦੇ ਪਰਮਿੰਦਰ ਸਿੰਘ ਥਿੰਦ, ਛੇ ਸੌ ਚਾਰ ਅੱਠ ਸੌ ਅਠਾਈ ਬਹੱਤਰ ਤੇਰਾਂ। ਪੰਜ ਤਾਰਾ ਰੈਸਟੋਰੈਂਟ ਤੇ ਬਾਰ ਵਾਲਿਆਂ ਦਾ ਮੈਂ ਵਿਸ਼ੇਸ਼ ਧੰਨਵਾਦ ਕਰਨਾ ਚਾਹੁੰਦਾ। ਬ੍ਰੇਕਫਾਸਟ ਕਰਨਾ, ਲੰਚ ਕਰਨਾ, ਡਿਨਰ ਕਰਨਾ, ਕੇਟਰਿੰਗ ਕਰਵਾਉਣੀ ਜਾਂ ਸਪੈਸ਼ਲ ਪਾਰਟੀ ਕਰਨੀ ਹੈ, ਪ੍ਰਾਈਵੇਟ ਪਾਰਟੀ, ਛੇ ਸੌ ਚਾਰ ਅੱਠ ਸੌ ਸੱਤ ਤੀਹ ਪੈਂਹਠ। ਮੇਰੇ ਤੋਂ ਬਾਅਦ ਪ੍ਰੋਗਰਾਮ ਤੋਂ ਛੇ ਵਜੇ ਪ੍ਰਾਈਮ ਟਾਈਮ ਦਵਿੰਦਰ ਬੈਨੀਪਾਲ ਜੀ ਲੈ ਕੇ ਆਉਣਗੇ। ਇਸੇ ਪ੍ਰੋਗਰਾਮ ਨੂੰ ਠੀਕ ਨੌ ਵਜੇ ਰਿਪੀਟ ਕੀਤਾ ਜਾਏਗਾ। ਪ੍ਰੋਗਰਾਮ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।